ਉਹ ਤਾਂ ਕੁਦਰਤੀ ਡੈਮੋਕ੍ਰੈਟਿਕ ਢੰਗ ਨਾਲ ਚੁਣਿਆ ਜਾਏਗਾ ਜੀ।
ਜੀ ਅੱਛਾ, ਇਹਦੇ ਨਾਲ ਹੁਣ ਜਿਵੇਂ ਕਿਉਂਕਿ ਸੁਧਾਰ ਹੈ, ਦੋ ਫਾੜ ਹੋ ਗਏ, ਬਹੁਤ ਇਲਜ਼ਾਮ ਤਰਾਜ਼ੀ ਹੋਈ, ਤੁਹਾਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਹੁਣ ਇੱਕ ਮੰਚ ਤੇ ਆਏਗੀ?
ਮੇਰਾ ਖਿਆਲ ਹੈ ਵੀ ਹੁਣ ਇਕੱਠੇ ਹੋ ਜਾਣਾ ਚਾਹੀਦਾ।
ਜੀ ਢੀਂਡਸਾ ਸਾਹਿਬ, ਤੁਸੀਂ ਆਪਣੇ ਜਿਹੜੇ ਤੁਹਾਡੇ ਨਾਲ ਦੇ, ਚਾਹੇ ਬੀਬੀ ਜਗੀਰ ਕੌਰ ਹੋਵੇ, ਵਡਾਲਾ ਸਾਹਿਬ ਹੋਣ, ਬਹੁਤ ਸਾਰੇ ਲੀਡਰ ਆ ਜਿਹੜੇ ਕਿ ਆਪਾਂ ਕਹਿ ਲਈਏ ਟਕਸਾਲੀ ਲੀਡਰ ਸੀਗੇ, ਪਾਰਟੀ ਦੇ ਨਾਲ ਬਹੁਤ ਦੇਰ ਤੋਂ ਜੁੜੇ ਹੋਏ ਸੀਗੇ, ਤੁਹਾਡੇ ਵਰਗੇ ਲੀਡਰ ਜਿਹੜੇ ਕਹਿੰਦੇ ਸੀ ਵੀ ਪਾਰਟੀ ਦੇ ਨਾਲ ਸਾਡਾ ਪਿਆਰ ਬਹੁਤ ਹੈ, ਹੁਣ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਤੇ ਮੈਂ ਤਾਂ ਇਹੀ ਕਹਾਂਗਾ ਵੀ ਇਹ ਸਾਰੇ ਇਕੱਠੇ ਹੋ ਜਾਓ, ਹੁਣ ਟਾਈਮ ਹੈ, ਇਕੱਠੇ ਹੋ ਕੇ ਕੋਈ ਪਾਰਟੀ ਦਾ ਕੁਝ ਕਰੋ ਔਰ ਪਾਰਟੀ ਨੂੰ ਮਜ਼ਬੂਤ ਕਰੋ ਔਰ ਇਕੱਠੇ ਹੋ ਤੇ ਡੈਮੋਕ੍ਰੈਟਿਕ ਢੰਗ ਨਾਲ ਇਹਦੀ ਚੋਣ ਕਰੋ।
ਜੀ ਅੱਛਾ, ਵੈਸੇ ਜੇ ਤੁਹਾਡੇ ਤੋਂ ਮੈਂ ਨਾਮ ਪੁੱਛਾਂ, ਤੁਹਾਨੂੰ ਕੀ ਲੱਗਦਾ ਵੀ ਕਿਹੜੇ ਨਾਮ? ਕਿਉਂਕਿ
ਨਹੀਂ ਨਹੀਂ, ਮੈਂ ਕੁਛ ਮੈਂ ਨਾਲ ਨਾਲ ਤੇ ਡੈਮੋਕ੍ਰੈਟਿਕ ਪਾਰਟੀ ਦਾ ਕਿਸੇ ਨੂੰ ਵੀ ਚੁਣਿਆ ਜਾ ਸਕਦਾ, ਮੈਂ ਕਿਸੇ ਨਾਂ ਕੀ ਦਾ ਲਵਾਂ।
ਜੀ ਜੀ ਕਿਉਂਕਿ ਅੱਛਾ, ਇੱਕ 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 ਸਵਾਲ ਦਾ ਜਵਾਬ ਜਾਂਦੇ ਜ਼ਰੂਰ ਦੇ ਦਿਓ।
ਹਾਂ, thank you.
ਕਹਿੰਦੇ ਸੀ ਵੀ ਖੇਤਰੀ ਪਾਰਟੀ ਸਾਜ਼ਿਸ਼ ਤਹਿਤ ਖਤਮ ਕੀਤੀ ਜਾ ਰਹੀ ਸੀਗੀ, ਤੁਸੀਂ ਵੀ ਇਹੀ ਗੱਲ ਮੰਨਦੇ ਸੀ?
ਹਾਂ ਬਿਲਕੁਲ, ਅਸੀਂ ਇਹੀ ਸੀ ਕਿ ਜੋ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਹੋਇਆ ਸੀ ਉਹ ਸਾਰਿਆਂ ਨੂੰ ਪਤਾ ਹੀ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਖੜਾ ਹੋ ਜਾਏਗਾ ਔਰ ਰੀਜਨਲ ਪਾਰਟੀ ਦੇ ਤੌਰ ਤੇ ਇੱਕ ਇਕੱਲੀ ਲੋਕਾਂ ਨੂੰ ਮਹਿਸੂਸ ਹੋ ਰਿਹਾ ਸੀ ਕਿ ਉਹ ਇੱਕ ਪਾਰਟੀ ਖੜੀ ਹੋਣੀ ਚਾਹੀਦੀ ਹੈ।
ਹੂੰ ਜੀ ਬਹੁਤ ਬਹੁਤ ਸ਼ੁਕਰ
ਔਰ ਜਿਹੜੀਆਂ ਚਾਰ ਸੀਟਾਂ ਛੱਡਤੀਆਂ ਉਹਦਾ ਹੋਰ ਵੀ ਜ਼ਿਆਦਾ ਬੁਰਾ ਅਸਰ ਪੈ ਗਿਆ ਉਹਦਾ।
ਜੀ ਜੀ ਢੀਂਡਸਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
Thank you.
ਇਹ ਸੀ ਢੀਂਡਸਾ ਸਾਹਿਬ, ਵੈਟਰਨ ਲੀਡਰ ਨੇ, ਔਰ ਕਿਉਂਕਿ ਮੈਂ ਪਹਿਲੇ ਵੀ ਦੱਸਿਆ ਵੀ ਵਿਰੋਧੀ ਧਿਰ ਵਾਲੇ ਲੀਡਰ ਵੀ ਸਗੋਂ ਇਹ ਕਹਿੰਦੇ ਸੀ ਵੀ ਰੀਜਨਲ ਪਾਰਟੀ ਜਿਹੜੀ ਹੈ ਉਹ ਖਤਮ ਨਹੀਂ ਹੋਣੀ ਚਾਹੀਦੀ। ਤੁਸੀਂ ਦੇਖ ਲਓ, ਚਾਹੇ ਕੋਈ ਵੀ ਸਟੇਟ ਲੈ ਲਈਏ, ਪੰਜਾਬ ਨਹੀਂ ਕੱਲੀ ਕਿਸੇ ਹੋਰ ਸਟੇਟ ਦੀ ਵੀ ਗੱਲ ਕਹਿ ਲਈਏ, ਖੇਤਰੀ ਪਾਰਟੀਆਂ ਹੋਣੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਖਿੱਤੇ, ਪੰਜਾਬ ਕਿਉਂਕਿ ਜਿਹੜਾ ਪੰਜਾਬ ਦੀ ਖਸਲਤ ਹੈ ਉਹ ਬਹੁਤ ਵੱਖਰੀ ਹੈ, ਨਰੋਲ ਖਸਲਤ ਹੈ ਪੰਜਾਬ ਦੀ। ਤੁਸੀਂ ਦੇਖ ਲਓ ਵੀ ਸਾਰਾ ਮੁਲਕ, ਸਾਰੀ ਕੰਟਰੀ ਇੱਕ ਬੰਨੇ ਹੋ ਜਾਣਗੇ, ਪੰਜਾਬ ਵੱਖਰਾ ਹੋ ਚੱਲਦਾ ਆ ਕਿਉਂਕਿ ਇਹਦੀ ਖਸਲਤ ਵੱਖਰੀ ਹੈ। ਸੋ ਇਸ ਨੂੰ ਖੇਤਰੀ ਪਾਰਟੀਆਂ ਸੰਭਾਲ ਸਕਦੀਆਂ ਤੇ ਸਾਡੇ ਕੋਲੇ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਸੀਗੀ। ਅਨਫੋਰਚੂਨੇਟਲੀ ਉਹ ਪਾਰਟੀ ਜਿਹੜੀ ਹੈ ਜਿਸ ਤਰੀਕੇ ਦੇ ਨਾਲ ਜਿਸ ਲੀਹ ਦੇ ਉੱਤੇ ਬਣੀ ਸੀ ਸ਼ਾਇਦ ਉਸ ਤੋਂ ਹਟ ਗਈ ਤੇ ਉਹਦਾ ਹਾਲ ਇਹ ਹੋ ਗਿਆ। ਪਰ ਹੁਣ ਸੁਖਬੀਰ ਬਾਦਲ ਦਾ ਅਸਤੀਫਾ, ਇਸ ਤੋਂ ਬਾਅਦ ਕਿਹੜਾ ਪ੍ਰਧਾਨ ਹੋਏਗਾ, ਕਿਹੜੇ ਡੈਮੋਕ੍ਰੈਟਿਕ ਵੇ ਦੇ ਨਾਲ ਹੋਏਗਾ, ਕਿਸ ਤਰੀਕੇ ਚੁਣਿਆ ਜਾਏਗਾ, ਇਹ ਵੀ ਬਹੁਤ ਵੱਡਾ ਸਵਾਲ ਹੈ। ਫਿਲਹਾਲ ਸਾਡੇ ਨਾਲ ਸੀਗੇ ਸੁਖਦੇਵ ਸਿੰਘ ਢੀਂਡਸਾ, ਬੜੇ ਵੈਟਰਨ ਲੀਡਰ ਨੇ, ਪਰ ਦਰਦ ਉਹਨਾਂ ਦੇ ਅੰਦਰ ਵੀ ਆ ਕਿ ਪਾਰਟੀ ਜਿਹੜੀ ਆ ਸ਼ਾਇਦ ਹੁਣ ਰਿਵਾਈਵ ਕਰ ਜਾਏਗੀ, ਕਿਉਂਕਿ ਰਿਵਾਈਵ ਕਰਨਾ ਕਿਸੇ ਖੇਤਰੀ ਪਾਰਟੀ ਦਾ ਬਹੁਤ ਜ਼ਰੂਰੀ ਹੈ। ਸੌ ਸਾਲ ਤੋਂ ਵੱਡਾ ਇਤਿਹਾਸ ਹੈ ਇਸ ਪਾਰਟੀ ਦਾ। ਸੁਖਬੀਰ ਬਾਦਲ ਨੂੰ ਲੈ ਕੇ ਬੜੇ ਵੱਡੇ ਸਵਾਲ ਸੀਗੇ ਕਿ ਸੁਖਬੀਰ ਬਾਦਲ ਨੂੰ ਪਲੇਟ ਦੇ ਵਿੱਚ ਮਿਲ ਗਿਆ। ਬਹੁਤ ਸਾਰੇ ਲੀਡਰ ਜਿਹੜੇ ਸੁਖਬੀਰ ਬਾਦਲ ਦੇ ਨਾਲ ਖੜੇ ਸੀਗੇ, ਉਹਨਾਂ ਦੇ ਫਾਦਰ ਸਾਹਿਬ ਦੇ ਨਾਲ ਖੜੇ ਸੀਗੇ, ਉਹ ਇਹ ਕਹਿੰਦੇ ਸੀ ਵੀ ਸਾਡੇ ਵੀ ਤਾਂ ਮੁੰਡੇ ਹੈਗੇ ਆ, ਅਸੀਂ ਕਿਉਂ ਨਹੀਂ ਉਹਨਾਂ ਨੂੰ ਦਿੰਦੇ। ਔਰ ਬੀਬੀ ਜਗੀਰ ਕੌਰ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਸੀ ਵੀ ਦੁਕਾਨ ਦੀ ਤਰ੍ਹਾਂ ਚਲਾਉਂਦੇ ਆ ਇਹਨਾਂ ਨੇ ਤੇ ਸੀਈਓ ਬਣੇ ਫਿਰਦੇ ਆ, ਇਦਾਂ ਲੱਗਦਾ ਇਹਨਾਂ ਨੇ ਬਾਕੀ ਮੁਲਾਜ਼ਮ ਰੱਖੇ ਆ। ਪਰ ਹੁਣ ਬਹੁਤ ਵੱਡਾ ਅਪਡੇਟ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡੀ ਅਪਡੇਟ ਹੈ, ਸੁਖਬੀਰ ਬਾਦਲ ਦਾ ਅਸਤੀਫਾ। ਸੁਖਬੀਰ ਬਾਦਲ ਤੋਂ ਬਾਅਦ ਹੁਣ ਪਾਰਟੀ ਰਿਵਾਈਵ ਕਰੇਗੀ ਨਹੀਂ ਕਰੇਗੀ, ਇਹ ਵੀ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਆ। ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ।
ਔਰ ਇਸ ਅਸਤੀਫੇ ਦੇ ਨਾਲ ਹੁਣ ਜਿਹੜੀ ਸੁਧਾਰ ਲਹਿਰ ਸੀਗੀ, ਕਿਉਂਕਿ ਉਹਨਾਂ ਦੀ ਇਹੀ ਮੰਗ ਸੀਗੀ ਕਿ ਸੁਖਬੀਰ ਬਾਦਲ ਅਸਤੀਫਾ ਦੇਵੇ ਔਰ ਅਸੀਂ ਪਾਰਟੀ ਜਿਹੜਾ ਹੈ ਪਾਰਟੀ ਦੇ ਉੱਤੇ ਜਿਹੜਾ ਡੈਮੋਕ੍ਰੈਟਿਕ ਵੇ ਦੇ ਨਾਲ ਕੋਈ ਦੂਸਰਾ ਪ੍ਰਧਾਨ ਚੁਣਿਆ ਜਾਵੇ ਔਰ ਉਹ ਪਾਰਟੀ ਨੂੰ ਅੱਗੇ ਲੈ ਕੇ ਜਾਵੇ। ਹੁਣ ਗੱਲ ਇਹ ਹੈ ਵੀ ਕੀ ਇਹ ਹੁਣ ਇੱਕੋ ਮੰਚ ਤੇ ਉੱਤੇ ਆਉਣਗੇ, ਚਾਹੇ ਵਿਰੋਧੀ ਜਾਂ ਇਹ ਸੁਧਾਰ ਲਹਿਰ, ਚਾਹੇ ਢੀਂਡਸਾ ਸਾਹਿਬ, ਇਹ ਇੱਕੋ ਮੰਚ ਤੇ ਉੱਤੇ ਆਉਣਗੇ ਕਿ ਸੁਖਬੀਰ ਬਾਦਲ ਹੁਣ, ਕਿਉਂਕਿ ਜਦੋਂ ਹਲੇ ਤਾਂ ਸੁਖਬੀਰ ਬਾਦਲ ਤਨਖਾਹੀਆ ਨੇ, ਉਹਨਾਂ ਨੂੰ ਸਜ਼ਾ ਲੱਗਣੀ ਹੈ ਔਰ ਸਜ਼ਾ ਪੂਰੀ ਕਰਨ ਤੋਂ ਬਾਅਦ ਕੀ ਸੁਖਬੀਰ ਬਾਦਲ ਹੁਣ ਉਸ ਪ੍ਰਧਾਨ ਦੇ ਹੇਠ ਕੰਮ ਕਰਨਗੇ, ਇਹ ਵੀ ਬਹੁਤ ਇੰਟਰਸਟਿੰਗ ਹੈ। ਫਿਲਹਾਲ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ ਆ ਔਰ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀ ਅਸਰ ਹੋਏਗਾ, ਕੀ ਰਿਵਾਈਵਲ ਮੋਡ ਦੇ ਉੱਤੇ ਆਏਗੀ, ਪਰ ਪੰਜਾਬ ਦੀ ਸਿਆਸਤ ਦੇ ਲਈ ਇਹ ਬਹੁਤ ਵੱਡੀ ਖਬਰ ਹੈ। ਸਿਆਸਤ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ, ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ। ਉਹ ਚੀਜ਼ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੁੰਦੀ ਹੈ ਔਰ ਸੁਧਾਰ ਲਹਿਰ ਵਾਲੇ ਕਹਿੰਦੇ ਆ ਵੀ ਜਦ ਤੱਕ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦਿੰਦਾ, ਉਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਨਿਗਾਰ ਹੋਣਾ ਲਾਜ਼ਮੀ ਆ। ਪਰ ਹੁਣ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ ਆ। ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਸੁਖਬੀਰ ਬਾਦਲ ਦਾ ਅਸਤੀਫਾ। ਹੁਣ ਸਵਾਲ ਇਹ ਹੈ ਕਿ ਨਵਾਂ ਪ੍ਰਧਾਨ ਕੌਣ ਹੋਏਗਾ, ਪਰ ਉਸ ਤੋਂ ਪਹਿਲਾਂ ਇਹ ਬਹੁਤ ਵੱਡੀ ਖਬਰ ਹੈ ਕਿਉਂਕਿ ਲਗਾਤਾਰ ਉਹ ਪਾਰਟੀ ਜਿਹਨੇ ਬਹੁਤ ਵਾਰ ਪੰਜਾਬ ਦੀ ਸਿਆਸਤ ਦੇ ਵਿੱਚ ਰਾਜ ਕੀਤਾ, ਪੰਜਾਬ ਦੀ ਸੱਤਾਧਾਰੀ ਤੇ ਰਹੀ ਹੈ, ਉਹ ਹੁਣ ਜਿਹੜਾ ਆ ਉਸ ਨੂੰ ਲਾਲੇ ਪੈ ਗਏ ਸੀਗੇ ਕਿ ਯਾਰ, ਤੇ ਇਸ ਵਾਰ ਉਹਨਾਂ ਨੇ ਵਾਕਆਊਟ ਕਰ ਦਿੱਤਾ ਬਾਈ ਇਲੈਕਸ਼ਨ ਤੋਂ। ਔਰ ਸੁਖਬੀਰ ਬਾਦਲ ਦਾ ਐਪੀਸੋਡ, ਤਨਖਾਹੀਆ ਸੁਖਬੀਰ ਬਾਦਲ, ਔਰ ਉਹਦਾ ਇਹ ਕਹਿਣਾ ਕਿ ਢਾਈ ਮਹੀਨੇ ਤੋਂ ਉਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਹੁਣ ਉਸ ਨੂੰ ਸਜ਼ਾ ਦਿੱਤੀ ਜਾਵੇ ਔਰ ਉਸ ਤੋਂ ਬਾਅਦ ਸੱਟ ਲੱਗਣੀ, ਔਰ ਅੱਜ ਇਹ ਖਬਰ ਆ ਜਾਣੀ ਕਿ ਸੁਖਬੀਰ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ। ਸੋ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਪਰ ਸਵਾਲ ਹੁਣ ਇਹ ਖੜਾ ਹੁੰਦਾ ਕਿ ਪੰਜਾਬ ਦੀ ਸਿਆਸਤ ਇਹਦੇ ਨਾਲ ਕਿਵੇਂ ਪ੍ਰਭਾਵਿਤ ਹੋਏਗੀ ਔਰ ਅਗਲਾ ਪ੍ਰਧਾਨ ਕਿਹੜਾ ਹੋਏਗਾ। ਫਿਲਹਾਲ ਤਾਂ ਅਸੀਂ ਕਹਿੰਦੇ ਹਾਂ ਕਿ ਕਾਰਜਕਾਰੀ ਪ੍ਰਧਾਨ ਉਹਨਾਂ ਨੇ ਲਾ ਸਕਿਆ, ਬਲਵਿੰਦਰ ਸਿੰਘ ਭੂੰਦੜ ਜਿਹੜੇ ਨੇ ਉਹ ਕਾਰਜਕਾਰੀ ਪ੍ਰਧਾਨ ਨੇ, ਪਰ ਹੁਣ ਐਕਚੁਅਲ ਪ੍ਰਧਾਨ ਜਿਹੜੇ ਨੇ ਉਹ ਕੌਣ ਹੋਣਗੇ ਇਹ ਵੀ ਵੇਖਣਾ ਹੋਏਗਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਉਹ ਖੇਤਰੀ ਪਾਰਟੀ ਜਿਸ ਨੂੰ ਹਰ ਕੋਈ ਬਚਾਉਣ ਦੀ ਗੱਲ ਕਰ ਰਿਹਾ ਸੀਗਾ, ਕਿਉਂਕਿ ਲਗਾਤਾਰ ਪਾਰਟੀ ਦੇ ਵਿੱਚੋਂ ਇਹ ਸੁਰ ਨਿਕਲਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਾਜ਼ਿਸ਼ ਤਹਿਤ ਖਤਮ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਵਿਰੋਧੀ ਧਿਰ ਵਾਲੇ ਜਿਹੜੇ ਲੀਡਰ ਨੇ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਉਹ ਬੀਜੇਪੀ ਦੇ ਨਾਲ ਜੁੜੇ ਹੋਏ ਲੀਡਰ ਹੋਣ, ਚਾਹੇ ਉਹ ਕਿਸੇ ਹੋਰ ਏਬੀਸੀਡੀ ਪਾਰਟੀ ਦੇ ਲੀਡਰ ਹੋਣ, ਉਹ ਇਹ ਕਹਿ ਰਹੇ ਸੀ ਕਿ ਤੁਹਾਡੀ ਖੇਤਰੀ ਪਾਰਟੀ ਦੀ ਹੋਂਦ ਜਿਹੜੀ ਹੈ ਉਹ ਬਰਕਰਾਰ ਰੱਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਦੀ ਇਕੱਲੀ ਪਾਰਟੀ ਜਿਹੜੀ ਕਿ ਗੁਰਦੁਆਰਾ ਸੁਧਾਰ ਲਹਿਰ ਚੋਂ ਨਿਕਲੀ ਪਾਰਟੀ ਸੀਗੀ ਔਰ ਕਹਿੰਦੇ ਸੀ ਕਿ ਮੀਰੀ ਤੇ ਪੀਰੀ ਦੇ ਸਿਧਾਂਤਾਂ ਦੇ ਉੱਤੇ ਪਾਰਟੀ ਸੀਗੀ, ਉਸ ਪਾਰਟੀ ਦਾ ਇਸ ਤੱਕ ਇਸ ਇੱਥੋਂ ਤੱਕ ਨਿਗਾਰ ਤੇ ਚੱਲ ਜਾਣਾ ਕਿ ਉਹ ਪਾਰਟੀ ਇਲੈਕਸ਼ਨ ਤੋਂ ਵਾਕਆਊਟ ਕਰ ਜਾਵੇ ਜਾਂ ਬਹੁਤ ਵਾਰ ਉਸ ਨੂੰ ਸੀਟਾਂ ਦੇ ਲਾਲੇ ਪੈ ਜਾਣ, ਤਾਂ ਫਿਰ ਅੰਦਾਜ਼ਾ ਲਾਇਆ ਜਾ ਸਕਦਾ ਸੀ ਕਿ ਉਸ ਪਾਰਟੀ ਦਾ ਕੀ ਹਾਲ ਹੈ। ਫਿਲਹਾਲ ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ। ਪਾਰਟੀ ਦੋ ਫਾੜ ਇਸੇ ਕਰਕੇ ਹੋਈ ਸੀਗੀ, ਇੱਕ ਬੰਨੇ ਤਾਂ ਬੀਬੀ ਜਗੀਰ ਕੌਰ ਧੜਾ, ਗੁਰਪ੍ਰਤਾਪ ਵਡਾਲਾ ਧੜਾ ਔਰ ਹੁਣ ਦੂਸਰੇ ਬੰਨੇ ਸੁਖਬੀਰ ਬਾਦਲ ਧੜਾ। ਕੀ ਹੁਣ ਇਹ ਦੋਹੇ ਧੜਿਆਂ ਦਾ ਰਲਾ ਹੋਏਗਾ? ਕਿਉਂਕਿ ਜੋ ਮੰਗ ਕਰਦੇ ਸੀਗੇ ਉਹ ਪੂਰੀ ਹੋ ਚੁੱਕੀ ਹੈ। ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ। ਹਾਲਾਂਕਿ ਕੱਲ ਦੇ ਸੁਖਬੀਰ ਬਾਦਲ ਪੀਜੀਆਈ ਸੀਗੇ, ਉਹਨਾਂ ਦੀ ਲੱਤ ਦਾ ਆਪਰੇਸ਼ਨ ਹੋਇਆ, ਪਰ ਇਸ ਦੇ ਵਿਚਾਲੇ ਇੱਕ ਖਬਰ ਆਈ ਹੈ ਕਿ ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ। ਸੋ ਇਹ ਖਬਰ ਜਿਹੜੀ ਹੈ ਪੰਜਾਬ ਦੀ ਸਿਆਸਤ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਪ੍ਰਭਾਵਿਤ ਕਰਨ ਵਾਲੀ ਹੈ ਪੰਜਾਬ ਦੀ ਸਿਆਸਤ ਨੂੰ, ਕਿਉਂਕਿ ਉਹ ਪਾਰਟੀ ਜਿਹਦਾ ਇਤਿਹਾਸ ਸੌ ਸਾਲ ਤੋਂ ਵੀ ਉੱਪਰ ਦਾ ਹੋਵੇ, ਪੰਜਾਬ ਦੀ ਖੇਤਰੀ ਪਾਰਟੀ ਜਿਹਨੇ ਪੰਜਾਬ ਦੇ ਲਈ ਕਈ ਥਾਂ ਦੇ ਉੱਤੇ ਮੋਰਚੇ ਲਾਏ, ਪਰ ਉਸ ਤੋਂ ਬਾਅਦ ਉਹ ਪਾਰਟੀ ਇੱਕਦਮ ਜਿਹੜੀ ਹੈ ਸੱਤਾ ਚੋਂ ਗਾਇਬ ਹੁੰਦੀ ਨਜ਼ਰ ਆਵੇ। ਬੇਅਦਬੀ ਹੁੰਦੀ ਹੈ, ਬੇਅਦਬੀ ਤੋਂ ਬਾਅਦ ਲੋਕਾਂ ਦੇ ਵਿੱਚ, ਕਿਉਂਕਿ ਲੋਕ ਇਸ ਨੂੰ ਆਪਣੀ ਪਾਰਟੀ ਸਿੱਖਾਂ ਦੀ ਪਾਰਟੀ ਕਹਿ ਕੇ ਬੁਲਾਉਂਦੇ ਸੀਗੇ, ਤੇ ਉਸ ਤੋਂ ਬਾਅਦ ਇਹਨਾਂ ਦੀ ਇਹ ਪਾਰਟੀ ਦੇ ਨਾਲ ਲੋਕਾਂ ਦਾ ਮੋਹ ਭੰਗ ਹੋ ਗਿਆ। ਫਿਰ ਮੋਹ ਭੰਗ ਅਜਿਹਾ ਹੋਇਆ ਕਿ ਇਹਨਾਂ ਨੂੰ ਕਈ ਵਾਰ ਫਤਵਾ ਦਿੱਤਾ ਗਿਆ। ਪਰ ਫਿਲਹਾਲ ਹੁਣ ਬਹੁਤ ਵੱਡੀ ਖਬਰ, ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ ਔਰ ਇਹ ਸੁਧਾਰ ਲਹਿਰ ਦੀ ਵੀ ਮੰਗ ਸੀਗੀ, ਦੋ ਫਾੜ ਹੋਈ ਪਾਰਟੀ, ਪਰ ਹੁਣ ਇਹ ਸਵਾਲ ਖੜਾ ਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਏਗਾ? ਜੇ ਪ੍ਰਧਾਨ ਹੋਏਗਾ ਤੇ ਕੱਲ੍ਹ ਨੂੰ ਸਜ਼ਾ ਭੁਗਤ ਕੇ ਸੁਖਬੀਰ ਬਾਦਲ ਉਹਦੇ ਥੱਲੇ ਕੰਮ ਕਰਨਗੇ, ਸੁਖਬੀਰ ਬਾਦਲ ਜਿਹੜਾ ਆ ਕਿਸੇ ਪ੍ਰਧਾਨ ਕੇ ਥੱਲੇ ਰਹਿਣਗੇ ਜਾਂ ਰਬੜ ਸਟੈਂਪ ਹੋਏਗਾ, ਇਹ ਵੀ ਬੜਾ ਵੱਡਾ ਸਵਾਲ ਹੈ। ਪਰ ਸੁਖਬੀਰ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ। ਕੀ ਹੁਣ ਬੀਬੀ ਜਗੀਰ ਕੌਰ ਦਾ ਧੜਾ ਇਹ ਇਹਨਾਂ ਦੇ ਨਾਲ ਹੋਏਗਾ ਕਿ ਨਹੀਂ ਹੋਏਗਾ, ਇਹ ਵੀ ਬਹੁਤ ਵੱਡਾ ਸਵਾਲ ਹੈ ਇੱਥੇ। ਪਰ ਉਹ ਪਾਰਟੀ ਜਿਹਨੇ ਪੰਜਾਬ ਦੇ ਹਿੱਤਾਂ ਦੇ ਵਿੱਚੋਂ ਬਣੀ ਸੀ, ਪੰਜਾਬ ਦੇ ਲਈ ਬਣੀ ਸੀ ਪਾਰਟੀ, ਹਾਲਾਂਕਿ ਬਾਅਦ ਵਿੱਚ ਉਹ ਪੋਲੀਟੀਕਲ ਹੋ ਗਿਆ। ਵਿਰੋਧੀ ਧਿਰ ਇਹ ਵੀ ਕਹਿੰਦੀ ਰਹੀ ਔਰ ਇਹਨਾਂ ਦੇ ਆਪ ਦੇ ਲੀਡਰ ਵੀ ਇਹ ਕਹਿੰਦੇ ਰਹੇ ਕਿ ਸੁਖਬੀਰ ਬਾਦਲ ਦੁਕਾਨ ਦੇ ਵਾਂਗੂ ਚਲਾਉਂਦੇ ਆ ਇਸ ਪਾਰਟੀ ਨੂੰ। ਔਰ ਗੱਲ ਇਹ ਆ ਕਿ ਫਿਲਹਾਲ ਹੁਣ ਪਾਰਟੀ ਦਾ ਕੀ ਹੋਏਗਾ? ਫਿਲਹਾਲ ਸੀਨੀਅਰ ਲੀਡਰ ਰਹੇ ਆ ਪਾਰਟੀ ਦੇ ਸੁਖਦੇਵ ਸਿੰਘ ਢੀਂਡਸਾ ਮੇਰੇ ਨਾਲ ਨੇ, ਉਹਨਾਂ ਤੋਂ ਪੁੱਛਦੇ ਹਾਂ। ਢੀਂਡਸਾ ਸਾਹਿਬ, ਪਹਿਲਾਂ ਤਾਂ ਸੁਖਬੀਰ ਬਾਦਲ ਦਾ ਅਸਤੀਫਾ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਦੇਰ ਹੈ ਦਰੁਸਤ ਹੈ, ਚੰਗੀ ਗੱਲ ਸੀ ਲੋਕਾਂ ਦਾ, ਆਮ ਆਮ ਲੋਕਾਂ ਦਾ ਵੀ ਇਹੀ ਸੀ ਕਿ ਅਸਤੀਫਾ ਦੇਵੇ ਔਰ ਪਾਰਟੀ ਇਕੱਠੀ ਹੋ ਜਾਵੇ, ਔਰ ਮੈਂ ਸਮਝਦਾ ਪਾਰਟੀ ਨੂੰ ਇਕੱਠੇ ਹੋਣਾ ਚਾਹੀਦਾ।
ਜੀ ਅੱਛਾ, ਇਹ ਹੁਣ ਇਹ ਵੀ ਸਵਾਲ ਹੁੰਦਾ ਵੀ ਕਈ ਵਾਰੀ ਰਬੜ ਸਟੈਂਪ ਤੇ ਨਹੀਂ ਹੋਏਗੀ ਜਿਹੜਾ ਅਗਲਾ ਪ੍ਰਧਾਨ ਹੋਏਗਾ, ਜਾਂ ਬਕਾਇਦਾ ਪ੍ਰਕਿਰਿਆ ਦੇ ਨਾਲ ਚੁਣਿਆ ਜਾਏਗਾ, ਵੋਟਾਂ ਪਾ ਕੇ ਚੁਣਿਆ ਜਾਏਗਾ?
ਉਹ ਤਾਂ ਕੁਦਰਤੀ ਡੈਮੋਕ੍ਰੈਟਿਕ ਢੰਗ ਨਾਲ ਚੁਣਿਆ ਜਾਏਗਾ ਜੀ।
ਜੀ ਅੱਛਾ, ਇਹਦੇ ਨਾਲ ਹੁਣ ਜਿਵੇਂ ਕਿਉਂਕਿ ਸੁਧਾਰ ਹੈ, ਦੋ ਫਾੜ ਹੋ ਗਏ, ਬਹੁਤ ਇਲਜ਼ਾਮ ਤਰਾਜ਼ੀ ਹੋਈ, ਤੁਹਾਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਹੁਣ ਇੱਕ ਮੰਚ ਤੇ ਆਏਗੀ?
ਮੇਰਾ ਖਿਆਲ ਹੈ ਵੀ ਹੁਣ ਇਕੱਠੇ ਹੋ ਜਾਣਾ ਚਾਹੀਦਾ।
ਜੀ ਢੀਂਡਸਾ ਸਾਹਿਬ, ਤੁਸੀਂ ਆਪਣੇ ਜਿਹੜੇ ਤੁਹਾਡੇ ਨਾਲ ਦੇ, ਚਾਹੇ ਬੀਬੀ ਜਗੀਰ ਕੌਰ ਹੋਵੇ, ਵਡਾਲਾ ਸਾਹਿਬ ਹੋਣ, ਬਹੁਤ ਸਾਰੇ ਲੀਡਰ ਆ ਜਿਹੜੇ ਕਿ ਆਪਾਂ ਕਹਿ ਲਈਏ ਟਕਸਾਲੀ ਲੀਡਰ ਸੀਗੇ, ਪਾਰਟੀ ਦੇ ਨਾਲ ਬਹੁਤ ਦੇਰ ਤੋਂ ਜੁੜੇ ਹੋਏ ਸੀਗੇ। ਤੁਹਾਡੇ ਵਰਗੇ ਲੀਡਰ ਜਿਹੜੇ ਕਹਿੰਦੇ ਸੀ ਵੀ ਪਾਰਟੀ ਦੇ ਨਾਲ ਸਾਡਾ ਪਿਆਰ ਬਹੁਤ ਹੈ, ਹੁਣ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਤੇ ਮੈਂ ਤਾਂ ਇਹੀ ਕਹਾਂਗਾ ਵੀ ਇਹ ਸਾਰੇ ਇਕੱਠੇ ਹੋ ਜਾਓ, ਹੁਣ ਟਾਈਮ ਹੈ, ਇਕੱਠੇ ਹੋ ਕੇ ਕੋਈ ਪਾਰਟੀ ਦਾ ਕੁਝ ਕਰੋ ਔਰ ਪਾਰਟੀ ਨੂੰ ਮਜ਼ਬੂਤ ਕਰੋ ਔਰ ਇਕੱਠੇ ਹੋ ਤੇ ਡੈਮੋਕ੍ਰੈਟਿਕ ਢੰਗ ਨਾਲ ਇਹਦੀ ਚੋਣ ਕਰੋ।
ਜੀ ਅੱਛਾ, ਵੈਸੇ ਜੇ ਤੁਹਾਡੇ ਤੋਂ ਮੈਂ ਨਾਮ ਪੁੱਛਾਂ, ਤੁਹਾਨੂੰ ਕੀ ਲੱਗਦਾ ਵੀ ਕਿਹੜੇ ਨਾਮ? ਕਿਉਂਕਿ
ਨਹੀਂ ਨਹੀਂ, ਮੈਂ ਕੁਛ ਮੈਂ ਨਾਲ ਨਾਲ ਤੇ ਡੈਮੋਕ੍ਰੈਟਿਕ ਪਾਰਟੀ ਦਾ ਕਿਸੇ ਨੂੰ ਵੀ ਚੁਣਿਆ ਜਾ ਸਕਦਾ, ਮੈਂ ਕਿਸੇ ਨਾਂ ਕੀ ਦਾ ਲਵਾਂ।
ਜੀ ਜੀ ਕਿਉਂਕਿ ਅੱਛਾ, ਇੱਕ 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 ਸਵਾਲ ਦਾ ਜਵਾਬ ਜਾਂਦੇ ਜ਼ਰੂਰ ਦੇ ਦਿਓ।
Thank you.
ਕਹਿੰਦੇ ਸੀ ਵੀ ਖੇਤਰੀ ਪਾਰਟੀ ਸਾਜ਼ਿਸ਼ ਤਹਿਤ ਖਤਮ ਕੀਤੀ ਜਾ ਰਹੀ ਸੀਗੀ, ਤੁਸੀਂ ਵੀ ਇਹੀ ਗੱਲ ਮੰਨਦੇ ਸੀ?
ਹਾਂ ਬਿਲਕੁਲ, ਅਸੀਂ ਇਹੀ ਸੀ ਕਿ ਜੋ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਹੋਇਆ ਸੀ ਉਹ ਸਾਰਿਆਂ ਨੂੰ ਪਤਾ ਹੀ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਖੜਾ ਹੋ ਜਾਏਗਾ ਔਰ ਰੀਜਨਲ ਪਾਰਟੀ ਦੇ ਤੌਰ ਤੇ ਇੱਕ ਇਕੱਲੀ ਲੋਕਾਂ ਨੂੰ ਮਹਿਸੂਸ ਹੋ ਰਿਹਾ ਸੀ ਕਿ ਉਹ ਇੱਕ ਪਾਰਟੀ ਖੜੀ ਹੋਣੀ ਚਾਹੀਦੀ ਹੈ।
ਹੂੰ ਜੀ ਬਹੁਤ ਬਹੁਤ ਸ਼ੁਕਰ
ਔਰ ਜਿਹੜੀਆਂ ਚਾਰ ਸੀਟਾਂ ਛੱਡਤੀਆਂ ਉਹਦਾ ਹੋਰ ਵੀ ਜ਼ਿਆਦਾ ਬੁਰਾ ਅਸਰ ਪੈ ਗਿਆ ਉਹਦਾ।
ਜੀ ਜੀ ਢੀਂਡਸਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
Thank you.
ਇਹ ਸੀ ਢੀਂਡਸਾ ਸਾਹਿਬ, ਵੈਟਰਨ ਲੀਡਰ ਨੇ, ਔਰ ਕਿਉਂਕਿ ਮੈਂ ਪਹਿਲੇ ਵੀ ਦੱਸਿਆ ਵੀ ਵਿਰੋਧੀ ਧਿਰ ਵਾਲੇ ਲੀਡਰ ਵੀ ਸਗੋਂ ਇਹ ਕਹਿੰਦੇ ਸੀ ਵੀ ਰੀਜਨਲ ਪਾਰਟੀ ਜਿਹੜੀ ਹੈ ਉਹ ਖਤਮ ਨਹੀਂ ਹੋਣੀ ਚਾਹੀਦੀ। ਤੁਸੀਂ ਦੇਖ ਲਓ, ਚਾਹੇ ਕੋਈ ਵੀ ਸਟੇਟ ਲੈ ਲਈਏ, ਪੰਜਾਬ ਨਹੀਂ ਕੱਲੀ ਕਿਸੇ ਹੋਰ ਸਟੇਟ ਦੀ ਵੀ ਗੱਲ ਕਹਿ ਲਈਏ, ਖੇਤਰੀ ਪਾਰਟੀਆਂ ਹੋਣੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਖਿੱਤੇ, ਪੰਜਾਬ ਕਿਉਂਕਿ ਜਿਹੜਾ ਪੰਜਾਬ ਦੀ ਖਸਲਤ ਹੈ ਉਹ ਬਹੁਤ ਵੱਖਰੀ ਹੈ, ਨਰੋਲ ਖਸਲਤ ਹੈ ਪੰਜਾਬ ਦੀ। ਤੁਸੀਂ ਦੇਖ ਲਓ ਵੀ ਸਾਰਾ ਮੁਲਕ, ਸਾਰੀ ਕੰਟਰੀ ਇੱਕ ਬੰਨੇ ਹੋ ਜਾਣਗੇ, ਪੰਜਾਬ ਵੱਖਰਾ ਹੋ ਚੱਲਦਾ ਆ ਕਿਉਂਕਿ ਇਹਦੀ ਖਸਲਤ ਵੱਖਰੀ ਹੈ। ਸੋ ਇਸ ਨੂੰ ਖੇਤਰੀ ਪਾਰਟੀਆਂ ਸੰਭਾਲ ਸਕਦੀਆਂ ਤੇ ਸਾਡੇ ਕੋਲੇ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਸੀਗੀ। ਅਨਫੋਰਚੂਨੇਟਲੀ ਉਹ ਪਾਰਟੀ ਜਿਹੜੀ ਹੈ ਜਿਸ ਤਰੀਕੇ ਦੇ ਨਾਲ ਜਿਸ ਲੀਹ ਦੇ ਉੱਤੇ ਬਣੀ ਸੀ ਸ਼ਾਇਦ ਉਸ ਤੋਂ ਹਟ ਗਈ ਤੇ ਉਹਦਾ ਹਾਲ ਇਹ ਹੋ ਗਿਆ। ਪਰ ਹੁਣ ਸੁਖਬੀਰ ਬਾਦਲ ਦਾ ਅਸਤੀਫਾ, ਇਸ ਤੋਂ ਬਾਅਦ ਕਿਹੜਾ ਪ੍ਰਧਾਨ ਹੋਏਗਾ, ਕਿਹੜੇ ਡੈਮੋਕ੍ਰੈਟਿਕ ਵੇ ਦੇ ਨਾਲ ਹੋਏਗਾ, ਕਿਸ ਤਰੀਕੇ ਚੁਣਿਆ ਜਾਏਗਾ, ਇਹ ਵੀ ਬਹੁਤ ਵੱਡਾ ਸਵਾਲ ਹੈ। ਫਿਲਹਾਲ ਸਾਡੇ ਨਾਲ ਸੀਗੇ ਸੁਖਦੇਵ ਸਿੰਘ ਢੀਂਡਸਾ, ਬੜੇ ਵੈਟਰਨ ਲੀਡਰ ਨੇ, ਪਰ ਦਰਦ ਉਹਨਾਂ ਦੇ ਅੰਦਰ ਵੀ ਆ ਕਿ ਪਾਰਟੀ ਜਿਹੜੀ ਆ ਸ਼ਾਇਦ ਹੁਣ ਰਿਵਾਈਵ ਕਰ ਜਾਏਗੀ, ਕਿਉਂਕਿ ਰਿਵਾਈਵ ਕਰਨਾ ਕਿਸੇ ਖੇਤਰੀ ਪਾਰਟੀ ਦਾ ਬਹੁਤ ਜ਼ਰੂਰੀ ਹੈ। ਸੌ ਸਾਲ ਤੋਂ ਵੱਡਾ ਇਤਿਹਾਸ ਹੈ ਇਸ ਪਾਰਟੀ ਦਾ। ਸੁਖਬੀਰ ਬਾਦਲ ਨੂੰ ਲੈ ਕੇ ਬੜੇ ਵੱਡੇ ਸਵਾਲ ਸੀਗੇ ਕਿ ਸੁਖਬੀਰ ਬਾਦਲ ਨੂੰ ਪਲੇਟ ਦੇ ਵਿੱਚ ਮਿਲ ਗਿਆ। ਬਹੁਤ ਸਾਰੇ ਲੀਡਰ ਜਿਹੜੇ ਸੁਖਬੀਰ ਬਾਦਲ ਦੇ ਨਾਲ ਖੜੇ ਸੀਗੇ, ਉਹਨਾਂ ਦੇ ਫਾਦਰ ਸਾਹਿਬ ਦੇ ਨਾਲ ਖੜੇ ਸੀਗੇ, ਉਹ ਇਹ ਕਹਿੰਦੇ ਸੀ ਵੀ ਸਾਡੇ ਵੀ ਤਾਂ ਮੁੰਡੇ ਹੈਗੇ ਆ, ਅਸੀਂ ਕਿਉਂ ਨਹੀਂ ਉਹਨਾਂ ਨੂੰ ਦਿੰਦੇ। ਔਰ ਬੀਬੀ ਜਗੀਰ ਕੌਰ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਸੀ ਵੀ ਦੁਕਾਨ ਦੀ ਤਰ੍ਹਾਂ ਚਲਾਉਂਦੇ ਆ ਇਹਨਾਂ ਨੇ ਤੇ ਸੀਈਓ ਬਣੇ ਫਿਰਦੇ ਆ, ਇਦਾਂ ਲੱਗਦਾ ਇਹਨਾਂ ਨੇ ਬਾਕੀ ਮੁਲਾਜ਼ਮ ਰੱਖੇ ਆ। ਪਰ ਹੁਣ ਬਹੁਤ ਵੱਡਾ ਅਪਡੇਟ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡੀ ਅਪਡੇਟ ਹੈ, ਸੁਖਬੀਰ ਬਾਦਲ ਦਾ ਅਸਤੀਫਾ। ਸੁਖਬੀਰ ਬਾਦਲ ਤੋਂ ਬਾਅਦ ਹੁਣ ਪਾਰਟੀ ਰਿਵਾਈਵ ਕਰੇਗੀ ਨਹੀਂ ਕਰੇਗੀ, ਇਹ ਵੀ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਆ। ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ।
ਔਰ ਇਸ ਅਸਤੀਫੇ ਦੇ ਨਾਲ ਹੁਣ ਜਿਹੜੀ ਸੁਧਾਰ ਲਹਿਰ ਸੀਗੀ, ਕਿਉਂਕਿ ਉਹਨਾਂ ਦੀ ਇਹੀ ਮੰਗ ਸੀਗੀ ਕਿ ਸੁਖਬੀਰ ਬਾਦਲ ਅਸਤੀਫਾ ਦੇਵੇ ਔਰ ਅਸੀਂ ਪਾਰਟੀ ਜਿਹੜਾ ਹੈ ਪਾਰਟੀ ਦੇ ਉੱਤੇ ਜਿਹੜਾ ਡੈਮੋਕ੍ਰੈਟਿਕ ਵੇ ਦੇ ਨਾਲ ਕੋਈ ਦੂਸਰਾ ਪ੍ਰਧਾਨ ਚੁਣਿਆ ਜਾਵੇ ਔਰ ਉਹ ਪਾਰਟੀ ਨੂੰ ਅੱਗੇ ਲੈ ਕੇ ਜਾਵੇ। ਹੁਣ ਗੱਲ ਇਹ ਆ ਵੀ ਕੀ ਇਹ ਹੁਣ ਇੱਕੋ ਮੰਚ ਤੇ ਉੱਤੇ ਆਉਣਗੇ, ਚਾਹੇ ਵਿਰੋਧੀ ਜਾਂ ਇਹ ਸੁਧਾਰ ਲਹਿਰ, ਚਾਹੇ ਢੀਂਡਸਾ ਸਾਹਿਬ, ਇਹ ਇੱਕੋ ਮੰਚ ਤੇ ਉੱਤੇ ਆਉਣਗੇ ਕਿ ਸੁਖਬੀਰ ਬਾਦਲ ਹੁਣ, ਕਿਉਂਕਿ ਜਦੋਂ ਹਲੇ ਤਾਂ ਸੁਖਬੀਰ ਬਾਦਲ ਤਨਖਾਹੀਆ ਨੇ, ਉਹਨਾਂ ਨੂੰ ਸਜ਼ਾ ਲੱਗਣੀ ਹੈ ਔਰ ਸਜ਼ਾ ਪੂਰੀ ਕਰਨ ਤੋਂ ਬਾਅਦ ਕੀ ਸੁਖਬੀਰ ਬਾਦਲ ਹੁਣ ਉਸ ਪ੍ਰਧਾਨ ਦੇ ਹੇਠ ਕੰਮ ਕਰਨਗੇ, ਇਹ ਵੀ ਬਹੁਤ ਇੰਟਰਸਟਿੰਗ ਹੈ। ਫਿਲਹਾਲ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ ਆ ਔਰ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀ ਅਸਰ ਹੋਏਗਾ, ਕੀ ਰਿਵਾਈਵਲ ਮੋਡ ਦੇ ਉੱਤੇ ਆਏਗੀ, ਪਰ ਪੰਜਾਬ ਦੀ ਸਿਆਸਤ ਦੇ ਲਈ ਇਹ ਬਹੁਤ ਵੱਡੀ ਖਬਰ ਹੈ। ਸਿਆਸਤ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ, ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ। ਉਹ ਚੀਜ਼ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੁੰਦੀ ਹੈ ਔਰ ਸੁਧਾਰ ਲਹਿਰ ਵਾਲੇ ਕਹਿੰਦੇ ਆ ਵੀ ਜਦ ਤੱਕ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦਿੰਦਾ, ਉਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਨਿਗਾਰ ਹੋਣਾ ਲਾਜ਼ਮੀ ਆ। ਪਰ ਹੁਣ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ ਆ। ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਸੁਖਬੀਰ ਬਾਦਲ ਦਾ ਅਸਤੀਫਾ। ਹੁਣ ਸਵਾਲ ਇਹ ਹੈ ਕਿ ਨਵਾਂ ਪ੍ਰਧਾਨ ਕੌਣ ਹੋਏਗਾ, ਪਰ ਉਸ ਤੋਂ ਪਹਿਲਾਂ ਇਹ ਬਹੁਤ ਵੱਡੀ ਖਬਰ ਹੈ ਕਿਉਂਕਿ ਲਗਾਤਾਰ ਉਹ ਪਾਰਟੀ ਜਿਹਨੇ ਬਹੁਤ ਵਾਰ ਪੰਜਾਬ ਦੀ ਸਿਆਸਤ ਦੇ ਵਿੱਚ ਰਾਜ ਕੀਤਾ, ਪੰਜਾਬ ਦੀ ਸੱਤਾਧਾਰੀ ਤੇ ਰਹੀ ਹੈ, ਉਹ ਹੁਣ ਜਿਹੜਾ ਆ ਉਸ ਨੂੰ ਲਾਲੇ ਪੈ ਗਏ ਸੀਗੇ ਕਿ ਯਾਰ, ਤੇ ਇਸ ਵਾਰ ਉਹਨਾਂ ਨੇ ਵਾਕਆਊਟ ਕਰ ਦਿੱਤਾ ਬਾਈ ਇਲੈਕਸ਼ਨ ਤੋਂ। ਔਰ ਸੁਖਬੀਰ ਬਾਦਲ ਦਾ ਐਪੀਸੋਡ, ਤਨਖਾਹੀਆ ਸੁਖਬੀਰ ਬਾਦਲ, ਔਰ ਉਹਦਾ ਇਹ ਕਹਿਣਾ ਕਿ ਢਾਈ ਮਹੀਨੇ ਤੋਂ ਉਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਹੁਣ ਉਸ ਨੂੰ ਸਜ਼ਾ ਦਿੱਤੀ ਜਾਵੇ ਔਰ ਉਸ ਤੋਂ ਬਾਅਦ ਸੱਟ ਲੱਗਣੀ, ਔਰ ਅੱਜ ਇਹ ਖਬਰ ਆ ਜਾਣੀ ਕਿ ਸੁਖਬੀਰ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ। ਸੋ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਪਰ ਸਵਾਲ ਹੁਣ ਇਹ ਖੜਾ ਹੁੰਦਾ ਕਿ ਪੰਜਾਬ ਦੀ ਸਿਆਸਤ ਇਹਦੇ ਨਾਲ ਕਿਵੇਂ ਪ੍ਰਭਾਵਿਤ ਹੋਏਗੀ ਔਰ ਅਗਲਾ ਪ੍ਰਧਾਨ ਕਿਹੜਾ ਹੋਏਗਾ। ਫਿਲਹਾਲ ਤਾਂ ਅਸੀਂ ਕਹਿੰਦੇ ਹਾਂ ਕਿ ਕਾਰਜਕਾਰੀ ਪ੍ਰਧਾਨ ਉਹਨਾਂ ਨੇ ਲਾ ਸਕਿਆ, ਬਲਵਿੰਦਰ ਸਿੰਘ ਭੂੰਦੜ ਜਿਹੜੇ ਨੇ ਉਹ ਕਾਰਜਕਾਰੀ ਪ੍ਰਧਾਨ ਨੇ, ਪਰ ਹੁਣ ਐਕਚੁਅਲ ਪ੍ਰਧਾਨ ਜਿਹੜੇ ਨੇ ਉਹ ਕੌਣ ਹੋਣਗੇ ਇਹ ਵੀ ਵੇਖਣਾ ਹੋਏਗਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਉਹ ਖੇਤਰੀ ਪਾਰਟੀ ਜਿਸ ਨੂੰ ਹਰ ਕੋਈ ਬਚਾਉਣ ਦੀ ਗੱਲ ਕਰ ਰਿਹਾ ਸੀਗਾ, ਕਿਉਂਕਿ ਲਗਾਤਾਰ ਪਾਰਟੀ ਦੇ ਵਿੱਚੋਂ ਇਹ ਸੁਰ ਨਿਕਲਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਾਜ਼ਿਸ਼ ਤਹਿਤ ਖਤਮ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਵਿਰੋਧੀ ਧਿਰ ਵਾਲੇ ਜਿਹੜੇ ਲੀਡਰ ਨੇ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਉਹ ਬੀਜੇਪੀ ਦੇ ਨਾਲ ਜੁੜੇ ਹੋਏ ਲੀਡਰ ਹੋਣ, ਚਾਹੇ ਉਹ ਕਿਸੇ ਹੋਰ ਏਬੀਸੀਡੀ ਪਾਰਟੀ ਦੇ ਲੀਡਰ ਹੋਣ, ਉਹ ਇਹ ਕਹਿ ਰਹੇ ਸੀ ਕਿ ਤੁਹਾਡੀ ਖੇਤਰੀ ਪਾਰਟੀ ਦੀ ਹੋਂਦ ਜਿਹੜੀ ਹੈ ਉਹ ਬਰਕਰਾਰ ਰੱਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਦੀ ਇਕੱਲੀ ਪਾਰਟੀ ਜਿਹੜੀ ਕਿ ਗੁਰਦੁਆਰਾ ਸੁਧਾਰ ਲਹਿਰ ਚੋਂ ਨਿਕਲੀ ਪਾਰਟੀ ਸੀਗੀ ਔਰ ਕਹਿੰਦੇ ਸੀ ਕਿ ਮੀਰੀ ਤੇ ਪੀਰੀ ਦੇ ਸਿਧਾਂਤਾਂ ਦੇ ਉੱਤੇ ਪਾਰਟੀ ਸੀਗੀ, ਉਸ ਪਾਰਟੀ ਦਾ ਇਸ ਤੱਕ ਇਸ ਇੱਥੋਂ ਤੱਕ ਨਿਗਾਰ ਤੇ ਚੱਲ ਜਾਣਾ ਕਿ ਉਹ ਪਾਰਟੀ ਇਲੈਕਸ਼ਨ ਤੋਂ ਵਾਕਆਊਟ ਕਰ ਜਾਵੇ ਜਾਂ ਬਹੁਤ ਵਾਰ ਉਸ ਨੂੰ ਸੀਟਾਂ ਦੇ ਲਾਲੇ ਪੈ ਜਾਣ ਤਾਂ ਫਿਰ ਅੰਦਾਜ਼ਾ ਲਾਇਆ ਜਾ ਸਕਦਾ ਸੀ ਕਿ ਉਸ ਪਾਰਟੀ ਦਾ ਕੀ ਹਾਲ ਹੈ। ਫਿਲਹਾਲ ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ। ਪਾਰਟੀ ਦੋ ਫਾੜ ਇਸੇ ਕਰਕੇ ਹੋਈ ਸੀਗੀ, ਇੱਕ ਬੰਨੇ ਤਾਂ ਬੀਬੀ ਜਗੀਰ ਕੌਰ ਧੜਾ, ਗੁਰਪ੍ਰਤਾਪ ਵਡਾਲਾ ਧੜਾ ਔਰ ਹੁਣ ਦੂਸਰੇ ਬੰਨੇ ਸੁਖਬੀਰ ਬਾਦਲ ਧੜਾ। ਕੀ ਹੁਣ ਇਹ ਦੋਹੇ ਧੜਿਆਂ ਦਾ ਰਲਾ ਹੋਏਗਾ? ਕਿਉਂਕਿ ਜੋ ਮੰਗ ਕਰਦੇ ਸੀਗੇ ਉਹ ਪੂਰੀ ਹੋ ਚੁੱਕੀ ਹੈ। ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ। ਹਾਲਾਂਕਿ ਕੱਲ ਦੇ ਸੁਖਬੀਰ ਬਾਦਲ ਪੀਜੀਆਈ ਸੀਗੇ, ਉਹਨਾਂ ਦੀ ਲੱਤ ਦਾ ਆਪਰੇਸ਼ਨ ਹੋਇਆ, ਪਰ ਇਸ ਦੇ ਵਿਚਾਲੇ ਇੱਕ ਖਬਰ ਆਈ ਹੈ ਕਿ ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ। ਸੋ ਇਹ ਖਬਰ ਜਿਹੜੀ ਹੈ ਪੰਜਾਬ ਦੀ ਸਿਆਸਤ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਪ੍ਰਭਾਵਿਤ ਕਰਨ ਵਾਲੀ ਹੈ ਪੰਜਾਬ ਦੀ ਸਿਆਸਤ ਨੂੰ, ਕਿਉਂਕਿ ਉਹ ਪਾਰਟੀ ਜਿਹਦਾ ਇਤਿਹਾਸ ਸੌ ਸਾਲ ਤੋਂ ਵੀ ਉੱਪਰ ਦਾ ਹੋਵੇ, ਪੰਜਾਬ ਦੀ ਖੇਤਰੀ ਪਾਰਟੀ ਜਿਹਨੇ ਪੰਜਾਬ ਦੇ ਲਈ ਕਈ ਥਾਂ ਦੇ ਉੱਤੇ ਮੋਰਚੇ ਲਾਏ, ਪਰ ਉਸ ਤੋਂ ਬਾਅਦ ਉਹ ਪਾਰਟੀ ਇੱਕਦਮ ਜਿਹੜੀ ਹੈ ਸੱਤਾ ਚੋਂ ਗਾਇਬ ਹੁੰਦੀ ਨਜ਼ਰ ਆਵੇ। ਬੇਅਦਬੀ ਹੁੰਦੀ ਹੈ, ਬੇਅਦਬੀ ਤੋਂ ਬਾਅਦ ਲੋਕਾਂ ਦੇ ਵਿੱਚ, ਕਿਉਂਕਿ ਲੋਕ ਇਸ ਨੂੰ ਆਪਣੀ ਪਾਰਟੀ ਸਿੱਖਾਂ ਦੀ ਪਾਰਟੀ ਕਹਿ ਕੇ ਬੁਲਾਉਂਦੇ ਸੀਗੇ, ਤੇ ਉਸ ਤੋਂ ਬਾਅਦ ਇਹਨਾਂ ਦੀ ਇਹ ਪਾਰਟੀ ਦੇ ਨਾਲ ਲੋਕਾਂ ਦਾ ਮੋਹ ਭੰਗ ਹੋ ਗਿਆ। ਫਿਰ ਮੋਹ ਭੰਗ ਅਜਿਹਾ ਹੋਇਆ ਕਿ ਇਹਨਾਂ ਨੂੰ ਕਈ ਵਾਰ ਫਤਵਾ ਦਿੱਤਾ ਗਿਆ। ਪਰ ਫਿਲਹਾਲ ਹੁਣ ਬਹੁਤ ਵੱਡੀ ਖਬਰ, ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ ਔਰ ਇਹ ਸੁਧਾਰ ਲਹਿਰ ਦੀ ਵੀ ਮੰਗ ਸੀਗੀ, ਦੋ ਫਾੜ ਹੋਈ ਪਾਰਟੀ, ਪਰ ਹੁਣ ਇਹ ਸਵਾਲ ਖੜਾ ਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਏਗਾ? ਜੇ ਪ੍ਰਧਾਨ ਹੋਏਗਾ ਤੇ ਕੱਲ੍ਹ ਨੂੰ ਸਜ਼ਾ ਭੁਗਤ ਕੇ ਸੁਖਬੀਰ ਬਾਦਲ ਉਹਦੇ ਥੱਲੇ ਕੰਮ ਕਰਨਗੇ, ਸੁਖਬੀਰ ਬਾਦਲ ਜਿਹੜਾ ਆ ਕਿਸੇ ਪ੍ਰਧਾਨ ਕੇ ਥੱਲੇ ਰਹਿਣਗੇ ਜਾਂ ਰਬੜ ਸਟੈਂਪ ਹੋਏਗਾ, ਇਹ ਵੀ ਬੜਾ ਵੱਡਾ ਸਵਾਲ ਹੈ। ਪਰ ਸੁਖਬੀਰ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ। ਕੀ ਹੁਣ ਬੀਬੀ ਜਗੀਰ ਕੌਰ ਦਾ ਧੜਾ ਇਹ ਇਹਨਾਂ ਦੇ ਨਾਲ ਹੋਏਗਾ ਕਿ ਨਹੀਂ ਹੋਏਗਾ, ਇਹ ਵੀ ਬਹੁਤ ਵੱਡਾ ਸਵਾਲ ਹੈ ਇੱਥੇ। ਪਰ ਉਹ ਪਾਰਟੀ ਜਿਹਨੇ ਪੰਜਾਬ ਦੇ ਹਿੱਤਾਂ ਦੇ ਵਿੱਚੋਂ ਬਣੀ ਸੀ, ਪੰਜਾਬ ਦੇ ਲਈ ਬਣੀ ਸੀ ਪਾਰਟੀ, ਹਾਲਾਂਕਿ ਬਾਅਦ ਵਿੱਚ ਉਹ ਪੋਲੀਟੀਕਲ ਹੋ ਗਿਆ। ਵਿਰੋਧੀ ਧਿਰ ਇਹ ਵੀ ਕਹਿੰਦੀ ਰਹੀ ਔਰ ਇਹਨਾਂ ਦੇ ਆਪ ਦੇ ਲੀਡਰ ਵੀ ਇਹ ਕਹਿੰਦੇ ਰਹੇ ਕਿ ਸੁਖਬੀਰ ਬਾਦਲ ਦੁਕਾਨ ਦੇ ਵਾਂਗੂ ਚਲਾਉਂਦੇ ਆ ਇਸ ਪਾਰਟੀ ਨੂੰ। ਔਰ ਗੱਲ ਇਹ ਆ ਕਿ ਫਿਲਹਾਲ ਹੁਣ ਪਾਰਟੀ ਦਾ ਕੀ ਹੋਏਗਾ? ਫਿਲਹਾਲ ਸੀਨੀਅਰ ਲੀਡਰ ਰਹੇ ਆ ਪਾਰਟੀ ਦੇ ਸੁਖਦੇਵ ਸਿੰਘ ਢੀਂਡਸਾ ਮੇਰੇ ਨਾਲ ਨੇ, ਉਹਨਾਂ ਤੋਂ ਪੁੱਛਦੇ ਹਾਂ। ਢੀਂਡਸਾ ਸਾਹਿਬ, ਪਹਿਲਾਂ ਤਾਂ ਸੁਖਬੀਰ ਬਾਦਲ ਦਾ ਅਸਤੀਫਾ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਦੇਰ ਹੈ ਦਰੁਸਤ ਹੈ, ਚੰਗੀ ਗੱਲ ਸੀ ਲੋਕਾਂ ਦਾ, ਆਮ ਆਮ ਲੋਕਾਂ ਦਾ ਵੀ ਇਹੀ ਸੀ ਕਿ ਅਸਤੀਫਾ ਦੇਵੇ ਔਰ ਪਾਰਟੀ ਇਕੱਠੀ ਹੋ ਜਾਵੇ, ਔਰ ਮੈਂ ਸਮਝਦਾ ਪਾਰਟੀ ਨੂੰ ਇਕੱਠੇ ਹੋਣਾ ਚਾਹੀਦਾ।
ਜੀ ਅੱਛਾ, ਇਹ ਹੁਣ ਇਹ ਵੀ ਸਵਾਲ ਹੁੰਦਾ ਵੀ ਕਈ ਵਾਰੀ ਰਬੜ ਸਟੈਂਪ ਤਾਂ ਨਹੀਂ ਹੋਏਗੀ ਜਿਹੜਾ ਅਗਲਾ ਪ੍ਰਧਾਨ ਹੋਏਗਾ, ਜਾਂ ਬਕਾਇਦਾ ਪ੍ਰਕਿਰਿਆ ਦੇ ਨਾਲ ਚੁਣਿਆ ਜਾਏਗਾ, ਵੋਟਾਂ ਪਾ ਕੇ ਚੁਣਿਆ ਜਾਏਗਾ?
ਉਹ ਤਾਂ ਕੁਦਰਤੀ ਡੈਮੋਕ੍ਰੈਟਿਕ ਢੰਗ ਨਾਲ ਚੁਣਿਆ ਜਾਏਗਾ ਜੀ।
ਜੀ ਅੱਛਾ, ਇਹਦੇ ਨਾਲ ਹੁਣ ਜਿਵੇਂ ਕਿਉਂਕਿ ਸੁਧਾਰ ਹੈ, ਦੋ ਫਾੜ ਹੋ ਗਏ, ਬਹੁਤ ਇਲਜ਼ਾਮ ਤਰਾਜ਼ੀ ਹੋਈ, ਤੁਹਾਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਹੁਣ ਇੱਕ ਮੰਚ ਤੇ ਆਏਗੀ?
ਮੇਰੇ ਖਿਆਲ ਆ ਵੀ ਹੁਣ ਇਕੱਠੇ ਹੋ ਜਾਣਾ ਚਾਹੀਦਾ।
ਜੀ ਢੀਂਡਸਾ ਸਾਹਿਬ, ਤੁਸੀਂ ਆਪਣੇ ਜਿਹੜੇ ਤੁਹਾਡੇ ਨਾਲ ਦੇ, ਚਾਹੇ ਬੀਬੀ ਜਗੀਰ ਕੌਰ ਹੋਵੇ, ਵਡਾਲਾ ਸਾਹਿਬ ਹੋਣ, ਬਹੁਤ ਸਾਰੇ ਲੀਡਰ ਆ ਜਿਹੜੇ ਕਿ ਆਪਾਂ ਕਹਿ ਲਈਏ ਟਕਸਾਲੀ ਲੀਡਰ ਸੀਗੇ, ਪਾਰਟੀ ਦੇ ਨਾਲ ਬਹੁਤ ਦੇਰ ਤੋਂ ਜੁੜੇ ਹੋਏ ਸੀਗੇ, ਤੁਹਾਡੇ ਵਰਗੇ ਲੀਡਰ ਜਿਹੜੇ ਕਹਿੰਦੇ ਸੀ ਵੀ ਪਾਰਟੀ ਦੇ ਨਾਲ ਸਾਡਾ ਪਿਆਰ ਬਹੁਤ ਹੈ, ਹੁਣ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਤੇ ਮੈਂ ਤਾਂ ਇਹੀ ਕਹਾਂਗਾ ਵੀ ਇਹ ਸਾਰੇ ਇਕੱਠੇ ਹੋ ਜਾਓ, ਹੁਣ ਟਾਈਮ ਹੈ, ਇਕੱਠੇ ਹੋ ਕੇ ਕੋਈ ਪਾਰਟੀ ਦਾ ਕੁਝ ਕਰੋ ਔਰ ਪਾਰਟੀ ਨੂੰ ਮਜ਼ਬੂਤ ਕਰੋ ਔਰ ਇਕੱਠੇ ਹੋ ਤੇ ਡੈਮੋਕ੍ਰੈਟਿਕ ਢੰਗ ਨਾਲ ਇਹਦੀ ਚੋਣ ਕਰੋ।
ਜੀ ਅੱਛਾ, ਵੈਸੇ ਜੇ ਤੁਹਾਡੇ ਤੋਂ ਮੈਂ ਨਾਮ ਪੁੱਛਾਂ, ਤੁਹਾਨੂੰ ਕੀ ਲੱਗਦਾ ਵੀ ਕਿਹੜੇ ਨਾਮ? ਕਿਉਂਕਿ
ਨਹੀਂ ਨਹੀਂ, ਮੈਂ ਕੁਛ ਮੈਂ ਨਾਲ ਨਾਲ ਤੇ ਡੈਮੋਕ੍ਰੈਟਿਕ ਪਾਰਟੀ ਦਾ ਕਿਸੇ ਨੂੰ ਵੀ ਚੁਣਿਆ ਜਾ ਸਕਦਾ, ਮੈਂ ਕਿਸੇ ਨਾਂ ਕੀ ਦਾ ਲਵਾਂ।
ਜੀ ਜੀ ਕਿਉਂਕਿ ਅੱਛਾ, ਇੱਕ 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 ਸਵਾਲ ਦਾ ਜਵਾਬ ਜਾਂਦੇ ਜ਼ਰੂਰ ਦੇ ਦਿਓ।
Thank you.
ਕਹਿੰਦੇ ਸੀ ਵੀ ਖੇਤਰੀ ਪਾਰਟੀ ਸਾਜ਼ਿਸ਼ ਤਹਿਤ ਖਤਮ ਕੀਤੀ ਜਾ ਰਹੀ ਸੀਗੀ, ਤੁਸੀਂ ਵੀ ਇਹੀ ਗੱਲ ਮੰਨਦੇ ਸੀ?
ਹਾਂ ਬਿਲਕੁਲ, ਅਸੀਂ ਇਹੀ ਸੀ ਕਿ ਜੋ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਹੋਇਆ ਸੀ ਉਹ ਸਾਰਿਆਂ ਨੂੰ ਪਤਾ ਹੀ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਖੜਾ ਹੋ ਜਾਏਗਾ ਔਰ ਰੀਜਨਲ ਪਾਰਟੀ ਦੇ ਤੌਰ ਤੇ ਇੱਕ ਇਕੱਲੀ ਲੋਕਾਂ ਨੂੰ ਮਹਿਸੂਸ ਹੋ ਰਿਹਾ ਸੀ ਕਿ ਉਹ ਇੱਕ ਪਾਰਟੀ ਖੜੀ ਹੋਣੀ ਚਾਹੀਦੀ ਹੈ।
ਹੂੰ ਜੀ, ਬਹੁਤ ਬਹੁਤ ਸ਼ੁਕਰ
ਔਰ ਜਿਹੜੀਆਂ ਚਾਰ ਸੀਟਾਂ ਛੱਡਤੀਆਂ ਉਹਦਾ ਹੋਰ ਵੀ ਜ਼ਿਆਦਾ ਬੁਰਾ ਅਸਰ ਪੈ ਗਿਆ ਉਹਦਾ।
ਜੀ ਜੀ ਢੀਂਡਸਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
Thank you.
ਇਹ ਸੀ ਢੀਂਡਸਾ ਸਾਹਿਬ, ਵੈਟਰਨ ਲੀਡਰ ਨੇ, ਔਰ ਕਿਉਂਕਿ ਮੈਂ ਪਹਿਲੇ ਵੀ ਦੱਸਿਆ ਵੀ ਵਿਰੋਧੀ ਧਿਰ ਵਾਲੇ ਲੀਡਰ ਵੀ ਸਗੋਂ ਇਹ ਕਹਿੰਦੇ ਸੀ ਵੀ ਰੀਜਨਲ ਪਾਰਟੀ ਜਿਹੜੀ ਹੈ ਉਹ ਖਤਮ ਨਹੀਂ ਹੋਣੀ ਚਾਹੀਦੀ। ਤੁਸੀਂ ਦੇਖ ਲਓ, ਚਾਹੇ ਕੋਈ ਵੀ ਸਟੇਟ ਲੈ ਲਈਏ, ਪੰਜਾਬ ਨਹੀਂ ਕੱਲੀ ਕਿਸੇ ਹੋਰ ਸਟੇਟ ਦੀ ਵੀ ਗੱਲ ਕਹਿ ਲਈਏ, ਖੇਤਰੀ ਪਾਰਟੀਆਂ ਹੋਣੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਖਿੱਤੇ, ਪੰਜਾਬ ਕਿਉਂਕਿ ਜਿਹੜਾ ਪੰਜਾਬ ਦੀ ਖਸਲਤ ਹੈ ਉਹ ਬਹੁਤ ਵੱਖਰੀ ਹੈ, ਨਰੋਲ ਖਸਲਤ ਹੈ ਪੰਜਾਬ ਦੀ। ਤੁਸੀਂ ਦੇਖ ਲਓ ਵੀ ਸਾਰਾ ਮੁਲਕ, ਸਾਰੀ ਕੰਟਰੀ ਇੱਕ ਬੰਨੇ ਹੋ ਜਾਣਗੇ, ਪੰਜਾਬ ਵੱਖਰਾ ਹੋ ਚੱਲਦਾ ਆ, ਕਿਉਂਕਿ ਇਹਦੀ ਖਸਲਤ ਵੱਖਰੀ ਹੈ। ਸੋ ਇਸ ਨੂੰ ਖੇਤਰੀ ਪਾਰਟੀਆਂ ਸੰਭਾਲ ਸਕਦੀਆਂ ਤੇ ਸਾਡੇ ਕੋਲੇ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਸੀਗੀ। ਅਨਫੋਰਚੂਨੇਟਲੀ ਉਹ ਪਾਰਟੀ ਜਿਹੜੀ ਹੈ ਜਿਸ ਤਰੀਕੇ ਦੇ ਨਾਲ ਜਿਸ ਲੀਹ ਦੇ ਉੱਤੇ ਬਣੀ ਸੀ ਸ਼ਾਇਦ ਉਸ ਤੋਂ ਹਟ ਗਈ ਤੇ ਉਹਦਾ ਹਾਲ ਇਹ ਹੋ ਗਿਆ। ਪਰ ਹੁਣ ਸੁਖਬੀਰ ਬਾਦਲ ਦਾ ਅਸਤੀਫਾ, ਇਸ ਤੋਂ ਬਾਅਦ ਕਿਹੜਾ ਪ੍ਰਧਾਨ ਹੋਏਗਾ, ਕਿਹੜੇ ਡੈਮੋਕ੍ਰੈਟਿਕ ਵੇ ਦੇ ਨਾਲ ਹੋਏਗਾ, ਕਿਸ ਤਰੀਕੇ ਚੁਣਿਆ ਜਾਏਗਾ, ਇਹ ਵੀ ਬਹੁਤ ਵੱਡਾ ਸਵਾਲ ਹੈ। ਫਿਲਹਾਲ ਸਾਡੇ ਨਾਲ ਸੀਗੇ ਸੁਖਦੇਵ ਸਿੰਘ ਢੀਂਡਸਾ, ਬੜੇ ਵੈਟਰਨ ਲੀਡਰ ਨੇ, ਪਰ ਦਰਦ ਉਹਨਾਂ ਦੇ ਅੰਦਰ ਵੀ ਆ ਕਿ ਪਾਰਟੀ ਜਿਹੜੀ ਆ ਸ਼ਾਇਦ ਹੁਣ ਰਿਵਾਈਵ ਕਰ ਜਾਏਗੀ, ਕਿਉਂਕਿ ਰਿਵਾਈਵ ਕਰਨਾ ਕਿਸੇ ਖੇਤਰੀ ਪਾਰਟੀ ਦਾ ਬਹੁਤ ਜ਼ਰੂਰੀ ਹੈ। ਸੌ ਸਾਲ ਤੋਂ ਵੱਡਾ ਇਤਿਹਾਸ ਹੈ ਇਸ ਪਾਰਟੀ ਦਾ। ਸੁਖਬੀਰ ਬਾਦਲ ਨੂੰ ਲੈ ਕੇ ਬੜੇ ਵੱਡੇ ਸਵਾਲ ਸੀਗੇ ਕਿ ਸੁਖਬੀਰ ਬਾਦਲ ਨੂੰ ਪਲੇਟ ਦੇ ਵਿੱਚ ਮਿਲ ਗਿਆ। ਬਹੁਤ ਸਾਰੇ ਲੀਡਰ ਜਿਹੜੇ ਸੁਖਬੀਰ ਬਾਦਲ ਦੇ ਨਾਲ ਖੜੇ ਸੀਗੇ, ਉਹਨਾਂ ਦੇ ਫਾਦਰ ਸਾਹਿਬ ਦੇ ਨਾਲ ਖੜੇ ਸੀਗੇ, ਉਹ ਇਹ ਕਹਿੰਦੇ ਸੀ ਵੀ ਸਾਡੇ ਵੀ ਤਾਂ ਮੁੰਡੇ ਹੈਗੇ ਆ, ਅਸੀਂ ਕਿਉਂ ਨਹੀਂ ਉਹਨਾਂ ਨੂੰ ਦਿੰਦੇ। ਔਰ ਬੀਬੀ ਜਗੀਰ ਕੌਰ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਸੀ ਵੀ ਦੁਕਾਨ ਦੀ ਤਰ੍ਹਾਂ ਚਲਾਉਂਦੇ ਆ ਇਹਨਾਂ ਨੇ ਤੇ ਸੀਈਓ ਬਣੇ ਫਿਰਦੇ ਆ, ਇਦਾਂ ਲੱਗਦਾ ਇਹਨਾਂ ਨੇ ਬਾਕੀ ਮੁਲਾਜ਼ਮ ਰੱਖੇ ਆ। ਪਰ ਹੁਣ ਬਹੁਤ ਵੱਡਾ ਅਪਡੇਟ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਵੱਡੀ ਅਪਡੇਟ ਹੈ, ਸੁਖਬੀਰ ਬਾਦਲ ਦਾ ਅਸਤੀਫਾ। ਸੁਖਬੀਰ ਬਾਦਲ ਤੋਂ ਬਾਅਦ ਹੁਣ ਪਾਰਟੀ ਰਿਵਾਈਵ ਕਰੇਗੀ ਨਹੀਂ ਕਰੇਗੀ, ਇਹ ਵੀ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਆ। ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ ਔਰ ਇਸ ਅਸਤੀਫੇ ਦੇ ਨਾਲ ਹੁਣ ਜਿਹੜੀ ਸੁਧਾਰ ਲਹਿਰ ਸੀਗੀ, ਕਿਉਂਕਿ ਉਹਨਾਂ ਦੀ ਇਹੀ ਮੰਗ ਸੀਗੀ ਕਿ ਸੁਖਬੀਰ ਬਾਦਲ ਅਸਤੀਫਾ ਦੇਵੇ ਔਰ ਅਸੀਂ ਪਾਰਟੀ ਜਿਹੜਾ ਹੈ ਪਾਰਟੀ ਦੇ ਉੱਤੇ ਜਿਹੜਾ ਡੈਮੋਕ੍ਰੈਟਿਕ ਵੇ ਦੇ ਨਾਲ ਕੋਈ ਦੂਸਰਾ ਪ੍ਰਧਾਨ ਚੁਣਿਆ ਜਾਵੇ ਔਰ ਉਹ ਪਾਰਟੀ ਨੂੰ ਅੱਗੇ ਲੈ ਕੇ ਜਾਵੇ। ਹੁਣ ਗੱਲ ਇਹ ਆ ਵੀ ਕੀ ਇਹ ਹੁਣ ਇੱਕੋ ਮੰਚ ਤੇ ਉੱਤੇ ਆਉਣਗੇ, ਚਾਹੇ ਵਿਰੋਧੀ ਜਾਂ ਇਹ ਸੁਧਾਰ ਲਹਿਰ, ਚਾਹੇ ਢੀਂਡਸਾ ਸਾਹਿਬ, ਇਹ ਇੱਕੋ ਮੰਚ ਤੇ ਉੱਤੇ ਆਉਣਗੇ ਕਿ ਸੁਖਬੀਰ ਬਾਦਲ ਹੁਣ, ਕਿਉਂਕਿ ਜਦੋਂ ਹਲੇ ਤਾਂ ਸੁਖਬੀਰ ਬਾਦਲ ਤਨਖਾਹੀਆ ਨੇ, ਉਹਨਾਂ ਨੂੰ ਸਜ਼ਾ ਲੱਗਣੀ ਹੈ ਔਰ ਸਜ਼ਾ ਪੂਰੀ ਕਰਨ ਤੋਂ ਬਾਅਦ ਕੀ ਸੁਖਬੀਰ ਬਾਦਲ ਹੁਣ ਉਸ ਪ੍ਰਧਾਨ ਦੇ ਹੇਠ ਕੰਮ ਕਰਨਗੇ, ਇਹ ਵੀ ਬਹੁਤ ਇੰਟਰਸਟਿੰਗ ਹੈ। ਫਿਲਹਾਲ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ ਆ ਔਰ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀ ਅਸਰ ਹੋਏਗਾ, ਕਿ ਰਿਵਾਈਵਲ ਮੋਡ ਦੇ ਉੱਤੇ ਆਏਗੀ, ਪਰ ਪੰਜਾਬ ਦੀ ਸਿਆਸਤ ਦੇ ਲਈ ਇਹ ਬਹੁਤ ਵੱਡੀ ਖਬਰ ਹੈ। ਸਿਆਸਤ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ, ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ। ਉਹ ਚੀਜ਼ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੁੰਦੀ ਹੈ ਔਰ ਸੁਧਾਰ ਲਹਿਰ ਵਾਲੇ ਕਹਿੰਦੇ ਆ ਵੀ ਜਦ ਤੱਕ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦਿੰਦਾ, ਉਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਨਿਗਾਰ ਹੋਣਾ ਲਾਜ਼ਮੀ ਆ। ਪਰ ਹੁਣ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ ਆ। ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਸੁਖਬੀਰ ਬਾਦਲ ਦਾ ਅਸਤੀਫਾ। ਹੁਣ ਸਵਾਲ ਇਹ ਹੈ ਕਿ ਨਵਾਂ ਪ੍ਰਧਾਨ ਕੌਣ ਹੋਏਗਾ, ਪਰ ਉਸ ਤੋਂ ਪਹਿਲਾਂ ਇਹ ਬਹੁਤ ਵੱਡੀ ਖਬਰ ਹੈ ਕਿਉਂਕਿ ਲਗਾਤਾਰ ਉਹ ਪਾਰਟੀ ਜਿਹਨੇ ਬਹੁਤ ਵਾਰ ਪੰਜਾਬ ਦੀ ਸਿਆਸਤ ਦੇ ਵਿੱਚ ਰਾਜ ਕੀਤਾ, ਪੰਜਾਬ ਦੀ ਸੱਤਾਧਾਰੀ ਤੇ ਰਹੀ ਹੈ, ਉਹ ਹੁਣ ਜਿਹੜਾ ਆ ਉਸ ਨੂੰ ਲਾਲੇ ਪੈ ਗਏ ਸੀਗੇ ਕਿ ਯਾਰ, ਤੇ ਇਸ ਵਾਰ ਉਹਨਾਂ ਨੇ ਵਾਕਆਊਟ ਕਰ ਦਿੱਤਾ ਬਾਈ ਇਲੈਕਸ਼ਨ ਤੋਂ। ਔਰ ਸੁਖਬੀਰ ਬਾਦਲ ਦਾ ਐਪੀਸੋਡ, ਤਨਖਾਹੀਆ ਸੁਖਬੀਰ ਬਾਦਲ, ਔਰ ਉਹਦਾ ਇਹ ਕਹਿਣਾ ਕਿ ਢਾਈ ਮਹੀਨੇ ਤੋਂ ਉਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਹੁਣ ਉਸ ਨੂੰ ਸਜ਼ਾ ਦਿੱਤੀ ਜਾਵੇ ਔਰ ਉਸ ਤੋਂ ਬਾਅਦ ਸੱਟ ਲੱਗਣੀ, ਔਰ ਅੱਜ ਇਹ ਖਬਰ ਆ ਜਾਣੀ ਕਿ ਸੁਖਬੀਰ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ। ਸੋ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਪਰ ਸਵਾਲ ਹੁਣ ਇਹ ਖੜਾ ਹੁੰਦਾ ਕਿ ਪੰਜਾਬ ਦੀ ਸਿਆਸਤ ਇਹਦੇ ਨਾਲ ਕਿਵੇਂ ਪ੍ਰਭਾਵਿਤ ਹੋਏਗੀ ਔਰ ਅਗਲਾ ਪ੍ਰਧਾਨ ਕਿਹੜਾ ਹੋਏਗਾ। ਫਿਲਹਾਲ ਤਾਂ ਅਸੀਂ ਕਹਿੰਦੇ ਹਾਂ ਕਿ ਕਾਰਜਕਾਰੀ ਪ੍ਰਧਾਨ ਉਹਨਾਂ ਨੇ ਲਾ ਸਕਿਆ, ਬਲਵਿੰਦਰ ਸਿੰਘ ਭੂੰਦੜ ਜਿਹੜੇ ਨੇ ਉਹ ਕਾਰਜਕਾਰੀ ਪ੍ਰਧਾਨ ਨੇ, ਪਰ ਹੁਣ ਐਕਚੁਅਲ ਪ੍ਰਧਾਨ ਜਿਹੜੇ ਨੇ ਉਹ ਕੌਣ ਹੋਣਗੇ ਇਹ ਵੀ ਵੇਖਣਾ ਹੋਏਗਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਉਹ ਖੇਤਰੀ ਪਾਰਟੀ ਜਿਸ ਨੂੰ ਹਰ ਕੋਈ ਬਚਾਉਣ ਦੀ ਗੱਲ ਕਰ ਰਿਹਾ ਸੀਗਾ, ਕਿਉਂਕਿ ਲਗਾਤਾਰ ਪਾਰਟੀ ਦੇ ਵਿੱਚੋਂ ਇਹ ਸੁਰ ਨਿਕਲਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਾਜ਼ਿਸ਼ ਤਹਿਤ ਖਤਮ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਵਿਰੋਧੀ ਧਿਰ ਵਾਲੇ ਜਿਹੜੇ ਲੀਡਰ ਨੇ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਉਹ ਬੀਜੇਪੀ ਦੇ ਨਾਲ ਜੁੜੇ ਹੋਏ ਲੀਡਰ ਹੋਣ, ਚਾਹੇ ਉਹ ਕਿਸੇ ਹੋਰ ਏਬੀਸੀਡੀ ਪਾਰਟੀ ਦੇ ਲੀਡਰ ਹੋਣ, ਉਹ ਇਹ ਕਹਿ ਰਹੇ ਸੀ ਕਿ ਤੁਹਾਡੀ ਖੇਤਰੀ ਪਾਰਟੀ ਦੀ ਹੋਂਦ ਜਿਹੜੀ ਹੈ ਉਹ ਬਰਕਰਾਰ ਰੱਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਦੀ ਇਕੱਲੀ ਪਾਰਟੀ ਜਿਹੜੀ ਕਿ ਗੁਰਦੁਆਰਾ ਸਰਦਾਰ ਲਹਿਰ ਚੋਂ ਨਿਕਲੀ ਪਾਰਟੀ ਸੀਗੀ ਔਰ ਕਹਿੰਦੇ ਸੀ ਕਿ ਮੀਰੀ ਤੇ ਪੀਰੀ ਦੇ ਸਿਧਾਂਤਾਂ ਦੇ ਉੱਤੇ ਪਾਰਟੀ ਸੀਗੀ, ਉਸ ਪਾਰਟੀ ਦਾ ਇਸ ਤੱਕ ਇਸ ਇੱਥੋਂ ਤੱਕ ਨਿਗਾਰ ਤੇ ਚੱਲ ਜਾਣਾ ਕਿ ਉਹ ਪਾਰਟੀ ਇਲੈਕਸ਼ਨ ਤੋਂ ਵਾਕਆਊਟ ਕਰ ਜਾਵੇ ਜਾਂ ਬਹੁਤ ਵਾਰ ਉਸ ਨੂੰ ਸੀਟਾਂ ਦੇ ਲਾਲੇ ਪੈ ਜਾਣ, ਤਾਂ ਫਿਰ ਅੰਦਾਜ਼ਾ ਲਾਇਆ ਜਾ ਸਕਦਾ ਸੀ ਕਿ ਉਸ ਪਾਰਟੀ ਦਾ ਕੀ ਹਾਲ ਹੈ। ਫਿਲਹਾਲ ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ। ਪਾਰਟੀ ਦੋ ਫਾੜ ਇਸੇ ਕਰਕੇ ਹੋਈ ਸੀਗੀ, ਇੱਕ ਬੰਨੇ ਤਾਂ ਬੀਬੀ ਜਗੀਰ ਕੌਰ ਧੜਾ, ਗੁਰਪ੍ਰਤਾਪ ਵਡਾਲਾ ਧੜਾ ਔਰ ਹੁਣ ਦੂਸਰੇ ਬੰਨੇ ਸੁਖਬੀਰ ਬਾਦਲ ਧੜਾ। ਕੀ ਹੁਣ ਇਹ ਦੋਹੇ ਧੜਿਆਂ ਦਾ ਰਲਾ ਹੋਏਗਾ? ਕਿਉਂਕਿ ਜੋ ਮੰਗ ਕਰਦੇ ਸੀਗੇ ਉਹ ਪੂਰੀ ਹੋ ਚੁੱਕੀ ਹੈ। ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ। ਹਾਲਾਂਕਿ ਕੱਲ ਦੇ ਸੁਖਬੀਰ ਬਾਦਲ ਪੀਜੀਆਈ ਸੀਗੇ, ਉਹਨਾਂ ਦੀ ਲੱਤ ਦਾ ਆਪਰੇਸ਼ਨ ਹੋਇਆ, ਪਰ ਇਸ ਦੇ ਵਿਚਾਲੇ ਇੱਕ ਖਬਰ ਆਈ ਹੈ ਕਿ ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ। ਸੋ ਇਹ ਖਬਰ ਜਿਹੜੀ ਹੈ ਪੰਜਾਬ ਦੀ ਸਿਆਸਤ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਪ੍ਰਭਾਵਿਤ ਕਰਨ ਵਾਲੀ ਹੈ ਪੰਜਾਬ ਦੀ ਸਿਆਸਤ ਨੂੰ, ਕਿਉਂਕਿ ਉਹ ਪਾਰਟੀ ਜਿਹਦਾ ਇਤਿਹਾਸ ਸੌ ਸਾਲ ਤੋਂ ਵੀ ਉੱਪਰ ਦਾ ਹੋਵੇ, ਪੰਜਾਬ ਦੀ ਖੇਤਰੀ ਪਾਰਟੀ ਜਿਹਨੇ ਪੰਜਾਬ ਦੇ ਲਈ ਕਈ ਥਾਂ ਦੇ ਉੱਤੇ ਮੋਰਚੇ ਲਾਏ, ਪਰ ਉਸ ਤੋਂ ਬਾਅਦ ਉਹ ਪਾਰਟੀ ਇੱਕਦਮ ਜਿਹੜੀ ਹੈ ਸੱਤਾ ਚੋਂ ਗਾਇਬ ਹੁੰਦੀ ਨਜ਼ਰ ਆਵੇ। ਬੇਅਦਬੀ ਹੁੰਦੀ ਹੈ, ਬੇਅਦਬੀ ਤੋਂ ਬਾਅਦ ਲੋਕਾਂ ਦੇ ਵਿੱਚ, ਕਿਉਂਕਿ ਲੋਕ ਇਸ ਨੂੰ ਆਪਣੀ ਪਾਰਟੀ ਸਿੱਖਾਂ ਦੀ ਪਾਰਟੀ ਕਹਿ ਕੇ ਬੁਲਾਉਂਦੇ ਸੀਗੇ, ਤੇ ਉਸ ਤੋਂ ਬਾਅਦ ਇਹਨਾਂ ਦੀ ਇਹ ਪਾਰਟੀ ਦੇ ਨਾਲ ਲੋਕਾਂ ਦਾ ਮੋਹ ਭੰਗ ਹੋ ਗਿਆ। ਫਿਰ ਮੋਹ ਭੰਗ ਅਜਿਹਾ ਹੋਇਆ ਕਿ ਇਹਨਾਂ ਨੂੰ ਕਈ ਵਾਰ ਫਤਵਾ ਦਿੱਤਾ ਗਿਆ। ਪਰ ਫਿਲਹਾਲ ਹੁਣ ਬਹੁਤ ਵੱਡੀ ਖਬਰ, ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ ਔਰ ਇਹ ਸੁਧਾਰ ਲਹਿਰ ਦੀ ਵੀ ਮੰਗ ਸੀਗੀ, ਦੋ ਫਾੜ ਹੋਈ ਪਾਰਟੀ, ਪਰ ਹੁਣ ਇਹ ਸਵਾਲ ਖੜਾ ਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਏਗਾ? ਜੇ ਪ੍ਰਧਾਨ ਹੋਏਗਾ ਤੇ ਕੱਲ੍ਹ ਨੂੰ ਸਜ਼ਾ ਭੁਗਤ ਕੇ ਸੁਖਬੀਰ ਬਾਦਲ ਉਹਦੇ ਥੱਲੇ ਕੰਮ ਕਰਨਗੇ, ਸੁਖਬੀਰ ਬਾਦਲ ਜਿਹੜਾ ਆ ਕਿਸੇ ਪ੍ਰਧਾਨ ਕੇ ਥੱਲੇ ਰਹਿਣਗੇ ਜਾਂ ਰਬੜ ਸਟੈਂਪ ਹੋਏਗਾ, ਇਹ ਵੀ ਬੜਾ ਵੱਡਾ ਸਵਾਲ ਹੈ। ਪਰ ਸੁਖਬੀਰ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਆ। ਕੀ ਹੁਣ ਬੀਬੀ ਜਗੀਰ ਕੌਰ ਦਾ ਧੜਾ ਇਹ ਇਹਨਾਂ ਦੇ ਨਾਲ ਹੋਏਗਾ ਕਿ ਨਹੀਂ ਹੋਏਗਾ, ਇਹ ਵੀ ਬਹੁਤ ਵੱਡਾ ਸਵਾਲ ਹੈ ਇੱਥੇ। ਪਰ ਉਹ ਪਾਰਟੀ ਜਿਹਨੇ ਪੰਜਾਬ ਦੇ ਹਿੱਤਾਂ ਦੇ ਵਿੱਚੋਂ ਬਣੀ ਸੀ, ਪੰਜਾਬ ਦੇ ਲਈ ਬਣੀ ਸੀ ਪਾਰਟੀ, ਹਾਲਾਂਕਿ ਬਾਅਦ ਵਿੱਚ ਉਹ ਪੋਲੀਟੀਕਲ ਹੋ ਗਿਆ। ਵਿਰੋਧੀ ਧਿਰ ਇਹ ਵੀ ਕਹਿੰਦੀ ਰਹੀ ਔਰ ਇਹਨਾਂ ਦੇ ਆਪ ਦੇ ਲੀਡਰ ਵੀ ਇਹ ਕਹਿੰਦੇ ਰਹੇ ਕਿ ਸੁਖਬੀਰ ਬਾਦਲ ਦੁਕਾਨ ਦੇ ਵਾਂਗੂ ਚਲਾਉਂਦੇ ਆ ਇਸ ਪਾਰਟੀ ਨੂੰ। ਔਰ ਗੱਲ ਇਹ ਆ ਕਿ ਫਿਲਹਾਲ ਹੁਣ ਪਾਰਟੀ ਦਾ ਕੀ ਹੋਏਗਾ? ਫਿਲਹਾਲ ਸੀਨੀਅਰ ਲੀਡਰ ਰਹੇ ਆ ਪਾਰਟੀ ਦੇ ਸੁਖਦੇਵ ਸਿੰਘ ਢੀਂਡਸਾ ਮੇਰੇ ਨਾਲ ਨੇ, ਉਹਨਾਂ ਤੋਂ ਪੁੱਛਦੇ ਹਾਂ। ਢੀਂਡਸਾ ਸਾਹਿਬ, ਪਹਿਲਾਂ ਤਾਂ ਸੁਖਬੀਰ ਬਾਦਲ ਦਾ ਅਸਤੀਫਾ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਦੇਰ ਹੈ ਦਰੁਸਤ ਹੈ, ਚੰਗੀ ਗੱਲ ਸੀ ਲੋਕਾਂ ਦਾ, ਆਮ ਆਮ ਲੋਕਾਂ ਦਾ ਵੀ ਇਹੀ ਸੀ ਕਿ ਅਸਤੀਫਾ ਦੇਵੇ ਔਰ ਪਾਰਟੀ ਇਕੱਠੀ ਹੋ ਜਾਵੇ, ਔਰ ਮੈਂ ਸਮਝਦਾ ਪਾਰਟੀ ਨੂੰ ਇਕੱਠੇ ਹੋਣਾ ਚਾਹੀਦਾ।
ਜੀ। ਅੱਛਾ, ਇਹ ਹੁਣ ਇਹ ਵੀ ਸਵਾਲ ਹੁੰਦਾ ਵੀ ਕਈ ਵਾਰੀ ਰਬੜ ਸਟੈਂਪ ਤਾਂ ਨਹੀਂ ਹੋਏਗੀ ਜਿਹੜਾ ਅਗਲਾ ਪ੍ਰਧਾਨ ਹੋਏਗਾ, ਜਾਂ ਬਕਾਇਦਾ ਪ੍ਰਕਿਰਿਆ ਦੇ ਨਾਲ ਚੁਣਿਆ ਜਾਏਗਾ, ਵੋਟਾਂ ਪਾ ਕੇ ਚੁਣਿਆ ਜਾਏਗਾ?
ਉਹ ਤਾਂ ਕੁਦਰਤੀ ਡੈਮੋਕ੍ਰੈਟਿਕ ਢੰਗ ਨਾਲ ਚੁਣਿਆ ਜਾਏਗਾ ਜੀ।
ਜੀ। ਅੱਛਾ, ਇਹਦੇ ਨਾਲ ਹੁਣ ਜਿਵੇਂ ਕਿਉਂਕਿ ਸੁਧਾਰ ਹੈ, ਦੋ ਫਾੜ ਹੋ ਗਏ, ਬਹੁਤ ਇਲਜ਼ਾਮ ਤਰਾਜ਼ੀ ਹੋਈ, ਤੁਹਾਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਹੁਣ ਇੱਕ ਮੰਚ ਤੇ ਆਏਗੀ?
ਮੇਰੇ ਖਿਆਲ ਆ ਵੀ ਹੁਣ ਇਕੱਠੇ ਹੋ ਜਾਣਾ ਚਾਹੀਦਾ।
ਜੀ। ਢੀਂਡਸਾ ਸਾਹਿਬ, ਤੁਸੀਂ ਆਪਣੇ ਜਿਹੜੇ ਤੁਹਾਡੇ ਨਾਲ ਦੇ, ਚਾਹੇ ਬੀਬੀ ਜਗੀਰ ਕੌਰ ਹੋਵੇ, ਵਡਾਲਾ ਸਾਹਿਬ ਹੁਣ ਬਹੁਤ